ਸਿਮਰੇਗਾ ਪਾਈਐ ਫਲ ਮੰਗੇ RAM। ਜਿਹੜੇ ਫਲ ਤੂੰ ਚਾਹੁੰਦਾ ਮੰਗ ਰਿਹਾ ਨਾ, ਉਹ ਮਿਲ ਜਾਣਗੇ। ਹੁਣ ਇੱਥੇ ਦੋ ਤਰੀਕੇ ਨਾਲ ਗੱਲ ਸਮਝਣੀ ਹੈ। ਇੱਕ ਤਾਂ ਉਹ ਹੈ ਜਿਹੜਾ ਬੰਦਾ ਕਹਿੰਦਾ ਵੀ ਮੈਨੂੰ ਆਹ ਮਿਲ ਜਾਏ, ਆਹ ਮਿਲ ਜਾਏ। ਚਲੋ ਹਰ ਕਿਸੇ ਦੀਆਂ ਲੋੜਾਂ ਹੁੰਦੀਆਂ, ਹਰ ਪਰਿਵਾਰ ਦੀਆਂ, ਹਰ ਬੰਦੇ ਦੀਆਂ ਆਪਣੀਆਂ ਆਪਣੀਆਂ ਲੋੜਾਂ ਨੇ, ਉਹ ਰੱਬ ਅੱਗੇ ਅਰਦਾਸਾਂ ਕਰਦਾ। ਜਾਂ ਜਿਹਨੂੰ ਵੀ ਮੰਨਦਾ ਕੋਈ ਕਿਸੇ ਥਾਂ ਨੂੰ, ਕਿਸੇ ਨੂੰ ਵੀ ਮੰਨਦਾ, ਉਹ ਆਪਣੀਆਂ ਅਰਦਾਸਾਂ ਬੇਨਤੀਆਂ ਕਰਦਾ, ਕੋਈ ਸੁੱਖਣਾ ਸੁੱਖਦਾ। ਇਹ ਤਾਂ ਹੈ ਲੋੜ ਦਾ ਪਹਿਲਾ ਦਰਜਾ, ਜਿੱਥੇ ਸਾਰੀ ਦੁਨੀਆ ਦੌੜੀ ਫਿਰ ਰਹੀ ਆ, ਭੱਜੀ ਫਿਰ ਰਹੀ ਹੈ। ਕਿਤੇ ਥੋੜਾ ਜਿਹਾ ਪਤਾ ਲੱਗ ਜਾਏ ਵੀ ਇੱਥੇ ਕੰਮ ਬਣ ਸਕਦਾ, ਕੋਈ ਹਿੰਦੂ ਨਹੀਂ, ਕੋਈ ਮੁਸਲਮਾਨ ਨਹੀਂ, ਕੋਈ ਸਿੱਖ ਨਹੀਂ। ਜਦੋਂ ਪਤਾ ਲੱਗ ਗਿਆ ਵੀ ਇੱਥੇ ਆਹ ਗੱਲ ਬਣਦੀ ਆ ਜਾਂ ਲੋਕ ਕਹਿੰਦੇ ਨੇ, ਸਾਰੇ ਤੁਰ ਪੈਂਦੇ ਨੇ ਉਧਰ ਨੂੰ। ਉੱਥੇ ਤੁਹਾਨੂੰ ਹਿੰਦੂ ਵੀ ਮਿਲ ਜਾਣਗੇ, ਸਿੱਖ ਵੀ ਮਿਲ ਜਾਣਗੇ, ਮੁਸਲਮਾਨ ਵੀ ਮਿਲ ਜਾਣਗੇ, ਹਰ ਇੱਕ ਜਾਤ ਬਰਾਦਰੀ ਦੇ ਬੰਦੇ ਮਿਲ ਜਾਣਗੇ। ਕਿਉਂ? ਸਾਰਿਆਂ ਦੀਆਂ ਲੋੜਾਂ ਨੇ। ਜਦੋਂ ਹੁੰਦਾ ਵੀ ਇੱਥੋਂ ਪੂਰੀ ਹੋ ਸਕਦੀ ਹੈ, ਬੰਦਾ ਜਾਂਦਾ ਹੈ, ਆਪਣੇ ਦੁੱਖ ਦਾ ਗਾਉਂਦਾ ਮਾਰਿਆ ਜਾਂਦਾ ਹੈ। ਪਰ ਇੱਥੇ ਜਿੱਥੇ ਹੁਣ ਗੁਰੂ ਸਾਹਿਬ ਗੱਲ ਕਰ ਰਹੇ ਨੇ ਵੀ ਮਨ ਇੱਛਾ ਫਲ ਮਿਲ ਜਾਊ, ਇੱਥੇ ਹੁਣ ਉਹ ਸਧਾਰਨ ਜਨਤਾ ਦੀ ਗੱਲ ਨਹੀਂ ਹੈ। ਜਦੋਂ ਕੋਈ ਮਨੁੱਖ ਜਪਣ ਲੱਗ ਪਿਆ, ਸਿਮਰਨ ਲੱਗ ਪਿਆ, ਉਹਨੂੰ ਵਾਕਈ ਗੁਰਬਾਣੀ ਦੀ, ਗੁਰੂ ਦੀ ਸੰਗਤ ਕਰਨੀ ਆ ਗਈ, ਫਿਰ ਉਹਨੂੰ ਸਾਧ ਸੰਗਤ ਜੀ ਮੰਗਣਾ ਵੀ ਆ ਜਾਂਦਾ ਹੈ, ਮੈਨੇ ਮੰਗਣਾ ਕੀ ਹੈ। ਫਿਰ ਉਹਦੇ ਮੰਗਣ ਦਾ ਪੱਧਰ ਹੋਰ ਹੋ ਜਾਂਦਾ ਹੈ। ਫਿਰ ਉਹਦੇ ਮਨ ਦੀ ਇੱਛਾ ਜਿਹੜੀ ਹੈ ਨਾ, ਉਹ ਇੱਛਾ ਉਹ ਨਹੀਂ ਰਹਿੰਦੀ ਜਿਹੜੀ ਸਧਾਰਨ ਮਨੁੱਖ ਵਾਲੀ ਹੈ। ਉਹਦੀ ਇੱਛਾ ਕੋਈ ਹੋਰ ਪੱਧਰ ਦੀ ਹੋ ਜਾਂਦੀ ਹੈ। ਗੁਰੂ ਕਹਿੰਦੇ ਜਿੱਦਣ ਜਪਣਾ ਆ ਗਿਆ ਤੈਨੂੰ ਉਦਣ ਮੰਗਣਾ ਵੀ ਆ ਜਾਣਾ ਵੀ ਆਹ ਚੀਜ਼ ਮੰਗਣੀ, ਤੇ ਜਦੋਂ ਉਹ ਚੀਜ਼ ਮੰਗੇਗਾ ਤੈਨੂੰ ਮਿਲ ਵੀ ਜਾਣੀ ਹੈ, ਕਿਉਂਕਿ ਹੁਣ ਤੂੰ ਉਲਝਣ ਦਾਣੀ ਚੋਂ ਨਿਕਲ ਗਿਆ। ਜਿਹੜੀ ਉਲਝਣ ਤਾਣੀ 'ਚ ਫਸਿਆ ਸੀ ਉਹਦੇ ਚੋਂ ਨਿਕਲ ਗਿਆ, ਹੁਣ ਉੱਚਾ ਚੱਲ ਪਿਆ, ਤੇਰੀ ਸੋਚ ਦਾ ਪੱਧਰ ਉੱਚਾ ਹੋ ਗਿਆ। ਫਿਰ ਹੋਇਆ ਕਿ ਗੁਰੂ ਸਾਹਿਬ ਮਹਾਰਾਜ ਫਰਮਾਉਂਦੇ ਨੇ, ਕਹਿੰਦੇ ਫਿਰ ਜਿਹੜੀ ਚੀਜ਼ ਤੂੰ ਮੰਗੀ, ਸੋ ਪ੍ਰਭ ਸਦ ਹੀ ਸੇਵੀਐ, ਪਾਈਐ ਫਲ ਮੰਗੇ RAM। ਜੋ ਮੰਗ ਰਿਹਾ ਸੀ ਉਹ ਫਲ ਮਿਲ ਗਿਆ। ਮੰਗਣ ਦਾ ਹੀ ਪਤਾ ਲੱਗ ਗਿਆ ਮੈਂ ਕੀ ਮੰਗਣਾ। ਆਪਣਾ ਜਿੰਨਾ ਇਤਿਹਾਸ ਵਿਚਾਰਾਂਗੇ, ਖਾਸ ਤੌਰ ਤੇ ਪੁਰਾਤਨ ਗੁਰਸਿੱਖਾਂ ਦਾ, ਗੁਰੂ ਸਾਹਿਬਾਨ ਦੇ ਸਮੇਂ ਦਾ, ਜਦੋਂ ਗੁਰੂ ਸਾਹਿਬ ਕਿਸੇ ਤੇ ਤਰੁੱਠ ਜਾਂਦੇ, ਗੁਰੂ ਸਾਹਿਬ ਮਹਾਰਾਜ ਖੁਸ਼ ਹੁੰਦੇ, ਪ੍ਰਸੰਨ ਹੁੰਦੇ, ਮਹਾਰਾਜ ਕਹਿ ਦਿੰਦੇ ਸਨ, ਭਾਈ ਸਿੱਖਾ ਕੋਈ ਇੱਛਾ ਹੋਵੇ ਤਾਂ ਹੱਥ ਜੋੜ ਕੇ ਸਿੱਖ ਨੇ ਕਹਿਣਾ, ਮਹਾਰਾਜ ਸਿੱਖੀ ਦੀ ਦਾਤ ਬਖਸ਼ੋ, ਮਹਾਰਾਜ ਸਿੱਖੀ ਦੀ ਦਾਤ ਬਖਸ਼ੋ।
ਹੈਨ ਸਿੱਖ ਪਤਾ ਨਹੀਂ ਕਿੰਨੇ ਸਮੇਂ ਤੋਂ ਗੁਰੂ ਸਾਹਿਬ ਨਾਲ ਰਹਿੰਦੇ ਆਏ, ਪਰ ਜਦੋਂ ਗੁਰੂ ਨੇ ਕੋਈ ਬਖਸ਼ਿਸ਼ ਕਰਨੀ ਚਾਹੀ, ਸਿੱਖੀ ਦੀ ਦਾਤ ਬਖਸ਼ੋ। ਜਿਹਦੇ ਕੋਲ ਸਿੱਖੀ ਆ ਗਈ, ਉਹਦੇ ਕੋਲ ਗੁਰੂ ਦੀ ਮੱਤ ਆ ਗਈ। ਜਿਹਦੇ ਕੋਲ ਗੁਰੂ ਦੀ ਮੱਤ ਆ ਗਈ, ਉਹਦੇ ਕੋਲ ਸਭ ਕੁਝ ਆ ਗਿਆ। ਜਿਹਦੇ ਕੋਲ ਗੁਰੂ ਦੀ ਮੱਤ ਨਹੀਂ ਆਈ, ਉਹਦੇ ਕੋਲ ਸਭ ਕੁਝ ਹੁੰਦੇ ਵੀ ਕੁਝ ਨਹੀਂ ਉਹਦੇ ਕੋਲੇ। ਸਿੱਖੀ ਦੀ ਦਾਤ ਬਖਸ਼ੋ। ਬਸ ਸਾਡੀ ਹਾਲਤ ਕੀ ਹੈ? ਜਦੋਂ ਬਰਾੜਾਂ ਦੇ ਇਲਾਕੇ 'ਚ ਗੁਰੂ ਸਾਹਿਬ ਮਹਾਰਾਜ ਜਾਂਦੇ ਆ, ਇਤਿਹਾਸ ਦੀ ਸਾਖੀ ਆਪ ਜੀ ਨੇ ਸੁਣੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਲੋਕ ਕਹਿੰਦੇ, ਮਹਾਰਾਜ ਸਾਡੀਆਂ ਤਲਬਾਂ ਦਿਓ, ਤਨਖਾਹਾਂ ਦਿਓ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ ਭਾਈ, ਪ੍ਰਬੰਧ ਕਰਦੇ ਆ। ਚਲੋ ਮਹਾਰਾਜ ਦੀ ਆਪਣੀ ਖੇਡ, ਇੰਨੇ 'ਚ ਕੋਈ ਸਿੱਖ ਦਸਵੰਧ ਦੀ ਮਾਇਆ ਲੈ ਕੇ ਆ ਗਿਆ ਤੇ ਮਾਇਆ ਵੀ ਵਧੀਆ ਖਜ਼ਾਨਾ ਲਿਆਂਦਾ ਉਹਨੇ। ਸਤਿਗੁਰੂ ਪਾਤਸ਼ਾਹ ਜੀ ਨੇ ਉਹ ਜਿਹੜੇ ਜਥੇ ਦੇ ਸਿੰਘ ਕਹਿ ਰਹੇ ਸੀ, ਮਹਾਰਾਜ ਨੇ ਸੱਦ ਲਿਆ, ਜੋ ਭਾਈ ਤੁਹਾਡੀਆਂ ਤਲਬਾਂ ਦੇ ਦਈਏ। ਤੇ ਜਿੰਨੀ ਜਿੰਨੀ ਉਹਨਾਂ ਦੀ ਬਣਦੀ ਸੀ ਉਹਦੇ ਮੁਤਾਬਕ ਉਹਨਾਂ ਨੂੰ ਮਾਇਆ ਦੇ ਦਿੱਤੀ। ਹੁਣ ਉਹਨਾਂ ਦਾ ਜਥੇਦਾਰ ਆ ਜਾਂਦਾ ਭਾਈ ਦਾਨ ਸਿੰਘ। ਭਾਈ ਦਾਨ ਸਿੰਘ ਨੂੰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਭਾਈ ਅਸੀਂ ਤੇਰੇ ਨਾਲ ਦਿਆਂ ਨੂੰ ਪੁੱਛ ਲਿਆ, ਸਿੱਖੀ ਚਾਹੀਦੀ ਆ ਕਿ ਤਨਖਾਹਾਂ ਚਾਹੀਦੀਆਂ? ਉਹਨਾਂ ਨੇ ਤਾਂ ਕਹਿ ਦਿੱਤਾ ਵੀ ਸਿੱਖ ਤਾਂ ਅਸੀਂ ਪਹਿਲਾਂ ਹੀ ਆ, ਸਾਨੂੰ ਤਾਂ ਤਨਖਾਹਾਂ ਦੇ, ਸਿੱਖ ਤਾਂ ਅਸੀਂ ਪਹਿਲਾਂ ਹੀ ਆ। ਤੇਰੇ ਜਥੇ ਦੇ ਸਾਰੇ ਬੰਦਿਆਂ ਦਾ ਹਿਸਾਬ ਕਰ ਦਿੱਤਾ ਹੈ, ਹੁਣ ਜਥੇਦਾਰ ਜੀ ਤੁਸੀਂ ਦੱਸੋ ਵੀ ਤੁਹਾਨੂੰ ਸਿੱਖੀ ਚਾਹੀਦੀ ਹੈ ਕਿ ਪੈਸਾ ਚਾਹੀਦਾ ਹੈ? ਭਾਈ ਦਾਨ ਸਿੰਘ ਨੇ ਹੱਥ ਜੋੜ ਕੇ ਕਿਹਾ, ਸੱਚੇ ਪਾਤਸ਼ਾਹ ਮਹਾਰਾਜ, ਜਿਹੜੀ ਦੌਲਤ ਹੈ, ਜਿਹੜਾ ਪੈਸਾ ਹੈ ਤਾਂ ਆਈ ਚਲਾਈ ਆ, ਕਦੇ ਵੱਧ ਕਦੇ ਘੱਟ, ਮੈਨੂੰ ਤਾਂ ਸਿੱਖੀ ਚਾਹੀਦੀ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ, ਮੈਨੂੰ ਸਿੱਖੀ ਚਾਹੀਦੀ ਹੈ। ਹਾਲਾਂਕਿ ਉਹ ਸਿੱਖ ਪਹਿਲਾਂ ਹੀ ਹੈ, ਸਿੱਖ ਪਹਿਲਾਂ ਹੀ ਆ ਉਹ, ਪਰ ਫੇਰ ਵੀ ਸਿੱਖੀ ਮੰਗ ਰਿਹਾ। ਜਦੋਂ ਆਪਾਂ ਅਰਦਾਸ ਕਰਦੇ ਹਾਂ, ਅਰਦਾਸ ਦੇ ਵਿੱਚ ਆਪਾਂ ਕੀ ਕਹਿੰਦੇ ਆ? ਅਰਦਾਸ 'ਚ ਇਹ ਸ਼ਬਦ ਨਹੀਂ ਵਰਤਦੇ ਵੀ ਹਿੰਦੂਆਂ ਨੂੰ ਸਿੱਖੀ ਦਾਨ, ਮੁਸਲਮਾਨਾਂ ਨੂੰ ਸਿੱਖੀ ਦਾਨ, ਨਹੀਂ ਸ਼ਬਦ ਵਰਤਦੇ, ਕਿਉਂਕਿ ਸਿੱਖ ਧਰਮ ਕਹਿੰਦਾ ਵੀ ਹਰ ਇੱਕ ਨੂੰ ਆਪਣਾ ਆਪਣਾ ਧਰਮ ਮੁਬਾਰਕ ਹੈ। ਸਿੱਖੀ ਦਾ ਦਾਨ ਕਿਹਨੂੰ ਮੰਗ ਰਹੇ ਆ? ਅਰਦਾਸ ਦੇ ਵਿੱਚ ਰੋਜ਼ਾਨਾ ਆਪਾਂ ਕਹਿੰਦੇ ਹਾਂ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਰਹਿਤ ਦਾਨ, ਕੇਸ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਤੇ ਅਖੀਰ ਸੱਤਵਾਂ ਦਾਨ ਕੀ ਹੈ? ਦਾਨਾ ਸਿਰ ਦਾਨ, ਨਾਮ ਦਾਨ। ਸਿੱਖਾਂ ਨੂੰ ਸਿੱਖੀ ਦਾਨ। ਹਾਲਾਂਕਿ ਅਸੀਂ ਸਿੱਖ ਹਾਂ, ਪਰ ਤੇਰੀ ਸਿੱਖਿਆ ਨੂੰ ਸਮਝਣਾ ਕੋਈ ਛੋਟੀ ਗੱਲ ਨਹੀਂ ਹੈ। ਸਾਰੀ ਜ਼ਿੰਦਗੀ ਤੇਰੀ ਸਿੱਖਿਆ ਨੂੰ ਸਮਝਦਿਆਂ ਲੰਘ ਜਾਂਦੀ। ਮਹਾਰਾਜ ਜੀ, ਸਾਨੂੰ ਸਿੱਖਾਂ ਨੂੰ ਸਿੱਖੀ ਦੀ ਦਾਤ ਹੋਰ ਚੰਗੀ ਤਰ੍ਹਾਂ ਤੇਰੀ ਸਿੱਖਿਆ ਨੂੰ ਸਮਝ ਸਕੀਏ। ਭਾਈ ਦਾਨ ਸਿੰਘ ਕਹਿੰਦਾ, ਮਹਾਰਾਜ ਸਿੱਖੀ ਦੀ ਦਾਤ ਬਖਸ਼ੋ।
ਮਹਾਰਾਜ ਦਸਵੇਂ ਪਾਤਸ਼ਾਹ ਨੇ ਗਲਵੱਕੜੀ 'ਚ ਲੈ ਕੇ ਪਿਆਰ ਦਿੱਤਾ, ਨਾਲੇ ਮੋਹਰਾਂ ਜਿਹੜੀਆਂ ਸੀਗੀਆਂ ਭਰ ਕੇ ਢਾਲਾ ਉਹਨੂੰ ਦਿੱਤਾ, ਕਹਿੰਦੇ ਆਹ ਫੜ, ਪੈਸੇ ਦੀ ਤਾਂ ਗੱਲ ਹੀ ਕੋਈ ਨਹੀਂ ਸੀ। ਤੇ ਮਹਾਰਾਜ ਨੇ ਫਿਰ ਵਰ ਦਿੱਤਾ, ਕਹਿੰਦੇ ਜਿਵੇਂ ਮਾਝੇ ਦੇ ਵਿੱਚ ਭਾਈ ਮਹਾਂ ਸਿੰਘ ਨੇ ਸਿੱਖੀ ਰੱਖਣ ਦਾ ਵਰ ਲਿਆ ਸੀ, ਮਾਲਵੇ ਦੇ ਵਿੱਚ ਭਾਈ ਦਾਨ ਸਿੰਘ ਤੇਰੇ ਇਹ ਪਿਆਰ ਕਰਕੇ ਸਿੱਖੀ ਦੀ ਜੜ ਰਹੇਗੀ। ਮਾਲਵੇ 'ਚ ਸਿੱਖੀ ਦੀ ਜੜ ਰੱਖਣ ਦਾ ਵਰ ਭਾਈ ਦਾਨ ਸਿੰਘ ਤੋਂ ਮਿਲਦਾ। ਇਸ ਜੜ ਰੱਖਣ ਤੋਂ ਮਤਲਬ ਕੀ ਹੈ ਵੀ ਇਹ ਵਿਚਾਰ ਚੱਲਦਾ ਰਹੇਗਾ ਵੀ ਸਿੱਖੀ ਮੰਗਣੀ ਆਪਾਂ ਨੇ। ਤੇਰੇ ਵਰਗੇ ਗੁਰਸਿੱਖਾਂ ਦਾ ਜੀਵਨ ਆਉਣ ਵਾਲੇ ਸਮੇਂ 'ਚ, ਆਉਣ ਵਾਲੀਆਂ ਸਦੀਆਂ ਦੇ ਵਿੱਚ ਬਾਕੀ ਸਿੱਖਾਂ ਦੇ ਲਈ ਚਾਨਣ ਮੁਨਾਰਾ ਬਣ ਕੇ ਰਹੇਗਾ। ਸਿੱਖ ਕਹਾ ਲੈਣਾ ਜਾਂ ਕਹਿ ਦੇਣਾ ਵੱਖਰੀ ਗੱਲ ਹੈ, ਪਰ ਸਿੱਖ ਬਣਨਾ ਉਹ ਬਹੁਤ ਔਖਾ ਹੈ। ਤੇ ਜਿਹੜਾ ਸਿੱਖ ਬਣ ਜਾਏ, ਗੁਰੂ ਗ੍ਰੰਥ ਸਾਹਿਬ 'ਚ ਗੁਰੂ ਰਾਮਦਾਸ ਪਾਤਸ਼ਾਹ ਦੇ ਬਚਨ ਆਉਂਦੇ ਨੇ, ਗੁਰੂ ਸਾਹਿਬ ਕਹਿੰਦੇ ਨਾ ਕੋਈ ਸਾਧ, ਨਾ ਕੋਈ ਸੰਤ, ਨਾ ਕੋਈ ਪੀਰ, ਨਾ ਕੋਈ ਫਕੀਰ, ਇਹ ਸਾਰਿਆਂ ਨੂੰ ਜਿਹੜੇ ਵੀ ਰੱਬ ਦੀ ਬੰਦਗੀ 'ਚ ਲੱਗੇ ਹੋਏ ਨੇ ਇੱਕ ਪਾਸੇ ਰੱਖ ਦਿਓ, ਇੱਕ ਪਾਸੇ ਗੁਰੂ ਕਾ ਸਿੱਖ ਹੋਵੇ। ਪੁੱਛੋ ਵੀ ਕਿਹਦੇ ਚੰਗੇ ਕਰਮ ਨੇ, ਕਿਹਦੇ ਚੰਗੇ ਭਾਗ ਨੇ। ਗੁਰੂ ਮਹਾਰਾਜ ਕਹਿੰਦੇ ਸਿੱਖ ਦੇ ਭਾਗ ਇਹਨਾਂ ਤੋਂ ਵੱਡੇ ਨੇ, ਸਿੱਖ ਦੇ ਭਾਗ ਇਹਨਾਂ ਤੋਂ ਵੱਡੇ ਨੇ। ਮਹਾਰਾਜ ਸੱਚੇ ਪਾਤਸ਼ਾਹ ਦਾ ਬਚਨ ਆਉਂਦਾ ਹੈ, ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ ਜੋ ਗੁਰ ਚਰਨੀ ਸਿੱਖ ਪੜਤੇ ਆ। ਸਭ ਤੋਂ, ਸਾਰਿਆਂ ਤੋਂ ਵੱਡੇ ਜਿਹੜੇ ਭਾਗ ਨੇ ਨਾ, ਉਹ ਸਿੱਖ ਦੇ ਨੇ ਜਿਹੜਾ ਗੁਰੂ ਦੇ ਚਰਨੀ ਪੈ ਗਿਆ, ਮਹਾਰਾਜ ਤੇਰੀ ਸਿੱਖਿਆ ਮਿਲ ਜਾਏ। ਐਡਾ ਵੱਡਾ ਵਚਨ ਗੁਰੂ ਸਾਹਿਬ ਦਾ। ਇਹਦਾ ਮਤਲਬ ਵੀ ਸਿੱਖੀ ਕੋਈ ਐਡੀ ਵੱਡੀ ਗੱਲ ਹੈ, ਐਡੀ ਵੱਡੀ ਤਾਕਤ ਹੈ ਜਿਹਦੇ ਨਾਲ ਸਾਰਿਆਂ ਤੋਂ ਵੱਡੇ ਭਾਗ ਹੋ ਜਾਂਦੇ ਆ, ਕਰਮ ਹੋ ਜਾਂਦੇ ਆ। ਹਾਲਾਂਕਿ ਬਾਕੀ ਸ਼ਖਸੀਅਤਾਂ ਸਤਿਕਾਰਯੋਗ ਨੇ ਜਿਹੜੇ ਕੋਈ ਜਪ ਰਹੇ ਨੇ, ਸਿਮਰ ਰਹੇ ਨੇ, ਪਰ ਉਹਨਾਂ ਤੋਂ ਵੀ ਵੱਡੇ ਭਾਗ ਸਿੱਖ ਦੇ ਬਣ ਜਾਂਦੇ ਆ। ਪਰ ਇਹ ਸਾਡੀ ਕੌਮ ਦੀ ਬਦਕਿਸਮਤੀ ਹੈ ਵੀ ਇੱਥੇ ਕੋਈ ਸਿੱਖ ਬਣਨ ਨੂੰ ਤਿਆਰ ਨਹੀਂ, ਸੰਤ ਬਣਨ ਨੂੰ ਸਾਰੇ ਤਿਆਰ ਨੇ, ਬ੍ਰਹਮ ਗਿਆਨੀ ਬਣਨ ਨੂੰ ਸਾਰੇ ਤਿਆਰ ਨੇ, ਮਹਾਤਮਾ ਬਣਨ ਨੂੰ ਸਾਰੇ ਤਿਆਰ ਨੇ, ਸਿੱਖ ਬਣਨ ਨੂੰ ਤਿਆਰ ਨਹੀਂ। ਸਿੱਖ ਬਣਨਾ, ਗੁਰੂ ਦਾ ਸਿੱਖ ਬਣਨਾ, ਤੇ ਜਿਹੜਾ ਉਹ ਸਿੱਖ ਬਣ ਜਾਂਦਾ, ਗੁਰੂ ਦੀ ਸਿੱਖਿਆ ਨੂੰ ਲੈ ਲੈਂਦਾ, ਉਹਨੂੰ ਫਿਰ ਕਿਤੇ ਭਟਕਣ ਦੀ ਲੋੜ ਨਹੀਂ ਰਹਿੰਦੀ ਹੈ। ਗੁਰੂ ਦੀ ਸਿੱਖਿਆ ਐਡੀ ਵੱਡੀ ਤਾਕਤ ਹੈ, ਐਡੀ ਵੱਡੀ ਸਮਰੱਥਾ ਵਾਲੀ ਚੀਜ਼ ਹੈ। ਤੇ ਜਿੱਥੇ ਜਾ ਕੇ ਸਭ ਤੋਂ ਪਵਿੱਤਰ, ਜਿੱਥੋਂ ਤੱਕ ਵੱਡੇ ਤੋਂ ਵੱਡੀ ਬਖਸ਼ਿਸ਼ ਹੋ ਸਕਦੀ ਹੈ, ਗੁਰੂ ਉਹ ਕਰ ਦਿੰਦੇ ਨੇ। ਉਹ ਬਖਸ਼ਿਸ਼ ਕੀ ਹੈ? ਗੁਰੂ ਸਾਹਿਬ ਫਿਰ ਆਪਣਾ ਰੂਪ ਹੀ ਬਣਾ ਲੈਂਦੇ ਨੇ। ਜਿਹਨੂੰ ਸਿੱਖੀ ਆ ਗਈ, ਖਾਲਸਾ ਮੇਰੋ ਰੂਪ ਹੈ ਖਾਸ। ਤੁਸੀਂ ਸ਼ੁੱਧ ਹੋ ਗਏ, ਪਵਿੱਤਰ ਹੋ ਗਏ, ਹੁਣ ਮੇਰੇ ਹੀ ਰੂਪ ਹੋ ਗਏ, ਐਡੀ ਪਦਵੀ ਦੇ ਦਿੰਦੇ ਨੇ। ਤੋ ਅੱਜ ਦੇ ਸ਼ਬਦ ਵਿੱਚ ਗੁਰੂ ਸਾਹਿਬ ਮਹਾਰਾਜ ਫਰਮਾ ਰਹੇ ਨੇ, ਜਿਹੜਾ ਸਿਮਰੇਗਾ ਉਹਨੂੰ ਮੰਗਣਾ ਆ ਜਾਊ, ਮੈਂ ਮੰਗਣਾ ਕੀ ਹੈ।
ਉਹਨੂੰ ਪਤਾ ਲੱਗ ਜਾਂਦਾ ਵੀ ਆਹ ਚੀਜ਼ ਮੰਗਣੀ ਹੈ। ਉਹ ਭਾਈ ਦਾਨ ਸਿੰਘ ਦੇ ਜਥੇ ਵਾਂਗੂ ਦੂਜਾ ਪਾਸਾ ਨਹੀਂ ਮੰਗਦਾ। ਉਹ ਕਹਿੰਦਾ ਤੇਰੀ ਸਿੱਖੀ ਮਿਲ ਜਾਏ। ਸਿੱਖੀ ਮਿਲ ਗਈ, ਪਦਾਰਥ ਵੀ ਨਾਲੇ ਮਿਲ ਜਾਂਦਾ, ਪਦਾਰਥ ਕੋਈ ਦੂਰ ਨਹੀਂ ਰਹਿ ਜਾਂਦਾ। ਜੇ ਨਹੀਂ ਵੀ ਮਿਲਿਆ ਤਾਂ ਉਹਦਾ ਦੁੱਖ ਅਫਸੋਸ ਨਹੀਂ ਹੁੰਦਾ ਵੀ ਆਹ ਚੀਜ਼ ਨਹੀਂ ਮਿਲੀ, ਨਹੀਂ, ਉਹ ਇੱਕ ਜੀਵਨ ਹੀ ਵੱਖਰੀ ਤਰ੍ਹਾਂ ਦਾ ਹੁੰਦਾ ਹੈ। ਤਾਂ ਮੇਰੇ ਪਾਤਸ਼ਾਹ ਜੀ ਫਰਮਾ ਰਹੇ ਨੇ, ਕਹਿੰਦੇ ਤੂੰ ਉੱਪਰਲੀ ਅਵਸਥਾ ਜਦੋਂ ਪਹੁੰਚਿਆ ਤੈਨੂੰ ਮੰਗਣਾ ਵੀ ਆ ਜਾਣਾ ਤੇ ਜਿਹੜੀ ਚੀਜ਼ ਮੰਗੇਗਾ ਤੈਨੂੰ ਮਿਲ ਵੀ ਜਾਣੀ ਹੈ, ਪ੍ਰਾਪਤ ਹੋ ਜਾਣੀ ਹੈ। ਸੋ ਪ੍ਰਭ ਸਦ ਹੀ ਸੇਵੀਐ, ਪਾਈਐ ਫਲ ਮੰਗੇ RAM, Nanak ਪ੍ਰਭ ਸ਼ਰਨਾਗਤੀ ਜਪ ਅੰਤ ਤਰੰਗੇ RAM। Waheguru ji ਦੀ ਸ਼ਰਨ ਵਿੱਚ ਜਾ।